ਲਓ ਜੀ, ਪੁਲਿਸ ਨੂੰ ਇਸ ਕੰਮ ਦੀ ਤਾਂ ਸ਼ਾਬਾਸ਼ ਦੇਣੀ ਬਣਦੀ ਆ ਔਰ ਘਟਨਾ ਤੇ ਚਿੰਤਾ ਪ੍ਰਗਟ ਕਰਨੀ ਬਣਦੀ ਆ ਤੇ ਘਟਨਾ ਕਰਨ ਵਾਲਿਆਂ ਨੂੰ ਲਾਹਨਤ ਪਾਉਣੀ ਬਣਦੀ ਆ। ਕੱਲ ਪਠਾਨਕੋਟ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਆ ਇੱਕ ਮਾਸੂਮ ਜਿਹਾ ਪਿਆਰਾ ਜਿਹਾ ਬੱਚਾ ਘਰ ਦੇ ਅੱਗੋਂ ਚੁੱਕ ਕੇ ਲੈ ਗਏ ਸੀਗੇ। ਉਹਦੀ ਵੀਡੀਓ ਵੀ ਸੀਸੀਟੀਵੀ ਸਾਹਮਣੇ ਆ ਚੁੱਕੀ ਆ। ਆ ਉਹ ਫੋਟੋ ਹੈ ਉਸ ਟਾਈਮ ਦੀ ਜਦੋਂ ਇਹ ਬੱਚਾ ਸਕੂਲ ਜਾ ਰਿਹਾ ਸੀ, ਤਾਂ ਇੱਕ ਕਾਰ ਦੇ ਉੱਪਰ ਕੁਝ ਵਿਅਕਤੀ ਆਏ, ਬੱਚੇ ਕੋਲ ਰੁਕੇ, ਹੱਥ ਮਿਲਾਇਆ, ਹੈਲੋ ਕੀਤੀ, ਫਿਰ ਖਿੱਚ ਕੇ ਕਾਰ 'ਚ ਬਿਠਾ ਲਿਆ ਤੇ ਅਗਵਾ ਕਰਕੇ, ਕਿਡਨੈਪ ਕਰਕੇ ਲੈ ਗਏ ਸੀ। ਤੇ ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਇਹ ਬੱਚਾ ਪ੍ਰਾਪਤ ਕਰਕੇ, ਬਰਾਮਦ ਕਰਕੇ ਤੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਹੈ। ਉਹ ਜਿਨ੍ਹਾਂ ਨੇ ਅਗਵਾ ਕੀਤਾ ਸੀ, ਜਦੋਂ ਉਹ ਇਸ ਬੱਚੇ ਨੂੰ ਅਗਵਾ ਕਰ ਰਹੇ ਸੀ ਤਾਂ ਇੱਕ ਆ ਛੋਟੀ ਬੱਚੀ ਸੀ ਵੇਖ ਰਹੀ, ਜਿਹੜੀ ਸਕੂਲ ਜਾ ਰਹੀ ਸੀ, ਉਹਨੇ ਰੌਲਾ ਪਾਇਆ, ਪਰ ਉਦੋਂ ਨੂੰ ਉਹ ਲੈ ਕੇ ਸਵਿਫਟ ਕਾਰ ਤੇ ਤੇ ਹਵਾ ਹੋ ਗਈ। ਤੇ ਅਗਵਾ ਕਰਨ ਤੋਂ ਬਾਅਦ ਇਹਨਾਂ ਅਗਵਾਕਾਰਾਂ ਨੇ ਬੱਚੇ ਦੇ ਮਾਪਿਆਂ ਨੂੰ ਇਹ ਚਿੱਠੀ ਪਾਈ ਸੀ ਕਿ ਜਲਦੀ ਤੋਂ ਜਲਦੀ ਦੋ ਕਰੋੜ ਰੁਪਈਆ ਲੈ ਕੇ ਆਜੋ, ਸਾਨੂੰ ਦੇ ਦਿਓ, ਜੇਕਰ ਤੁਹਾਨੂੰ ਪੈਸੇ ਪਿਆਰੇ ਨੇ ਤਾਂ ਫਿਰ ਬੱਚਾ ਨਹੀਂ ਮਿਲੇਗਾ ਤੇ ਜੇਕਰ ਬੱਚਾ ਲੈਣਾ ਹੈ ਤਾਂ ਪੈਸੇ ਦੇ ਦਿਓ। ਤੇ ਬੱਚੇ ਨੂੰ ਲੈ ਕੇ ਇਹ ਅਗਵਾਕਾਰ ਹਿਮਾਚਲ ਭੱਜ ਗਏ ਸੀ। ਤੇ ਪੰਜਾਬ ਦੀ ਪੁਲਿਸ ਨੇ ਬੜੀ ਤੇਜ਼ੀ ਵਿਖਾਈ, ਮੁਸਤੈਦੀ ਵਿਖਾਈ ਔਰ ਪੂਰਾ ਥਹੁ ਪਤਾ ਲਾ ਕੇ ਉੱਤੋਂ ਜਾ ਦਬੋਚੇ ਤੇ ਬੱਚਾ ਬਰਾਮਦ ਕਰ ਲਿਆ। ਕਿਡਨੈਪਰ ਪੁਲਿਸ ਨੇ ਅੜਿੱਕੇ 'ਚ ਚੜ੍ਹਾ ਲਏ। ਔਰ ਇੱਥੇ ਇਹ ਗੱਲ ਕਹਿਣੀ ਬਣਦੀ ਆ ਕਿ ਸ਼ਾਬਾਸ਼ ਉਸ ਪੁਲਿਸ ਅਫਸਰ ਦੇ, ਉਹਨਾਂ ਪੁਲਿਸ ਅਧਿਕਾਰੀਆਂ ਦੇ ਜਿਨ੍ਹਾਂ ਨੇ ਇਹ ਕੰਮ ਕੀਤਾ। ਦੇਖੋ, ਪੁਲਿਸ ਜੇ ਕਰਨ ਤੇ ਆਵੇ ਤਾਂ ਸਾਡੀ ਪੁਲਿਸ ਕੋਈ ਐਡੀ ਵੀ ਮਾੜੀ ਨਹੀਂ ਗੀ, ਕਰ ਸਕਦੀ ਆ, ਪਰ ਸਿਆਪਾ ਉਦੋਂ ਪੈਂਦਾ ਜਦੋਂ ਪੁਲਿਸ ਦੇ ਵਿੱਚ ਜਿਹੜੀਆਂ ਉਹ ਲੋਕ ਹੈਗੇ ਨੇ ਜਿਹੜੇ ਸਿਰਫ ਪੈਸੇ ਤੇ ਰਿਸ਼ਵਤ ਦੀ ਖਾਤਰ ਗਲਤ ਕੰਮ ਕਰਦੇ ਨੇ, ਰਿਸ਼ਵਤਾਂ ਖਾਂਦੇ ਨੇ ਤੇ ਰਿਸ਼ਵਤਾਂ ਪਿੱਛੇ ਝੂਠੇ ਕੇਸ ਪਾ ਦੇਣੇ, ਦੋਸ਼ੀਆਂ ਨੂੰ ਛੱਡ ਦੇਣਾ, ਆਹ ਕੁਛ ਕਰ ਦਿੰਦੇ ਨੇ। ਪਰ ਉੱਥੇ ਹੀ ਕੁਛ ਚੰਗੀ ਡਿਊਟੀ ਕਰਨ ਵਾਲੇ ਵੀ ਹੁੰਦੇ ਨੇ ਔਰ ਇਹਨਾਂ ਨੇ ਸੱਚਮੁੱਚ ਵਧੀਆ ਕੰਮ ਕੀਤਾ ਹੈ। ਤੁਹਾਨੂੰ ਕੀ ਲੱਗਦਾ, ਆਪਣਾ ਕਮੈਂਟ ਜ਼ਰੂਰ ਲਿਖਿਓ। ਦੇਖੋ, ਅਗਲਾ ਜਿਹੜਾ ਸਵਾਲ ਹੈ, ਕਿੰਨੀ ਇਹ ਭਿਆਨਕ ਹਾਲਾਤ ਪੰਜਾਬ ਦੀ ਬਣ ਗਈ ਕਿ ਲੋਕਾਂ ਦੇ ਘਰੋਂ ਧੀ ਪੁੱਤ ਸੁਰੱਖਿਅਤ ਨਹੀਂ ਰਹਿ ਗਏ। ਘਰ ਦੇ ਬੂਹੇ ਅੱਗੇ ਖੇਡਦੇ ਜਵਾਕਾਂ ਨੂੰ ਚੁੱਕ ਕੇ ਲੈ ਜਾਇਆ ਜਾਂਦਾ। ਹੁਣ ਤੱਕ ਪਿਛਲੇ ਕੁਝ ਸਾਲਾਂ ਦੇ ਵਿੱਚ ਸੈਂਕੜੇ ਵਾਰਦਾਤਾਂ ਆਪਾਂ ਸੁਣ ਚੁੱਕੇ ਹਾਂ ਕਿ ਬੱਚਿਆਂ ਨੂੰ ਚੁੱਕ ਕੇ ਲੈ ਜਾਂਦੇ ਨੇ, ਅਗਵਾ ਕਰਕੇ ਲੈ ਜਾਂਦੇ ਨੇ। ਤਾਂ ਕਈ ਤਾਂ ਫਿਰੌਤੀ ਮੰਗ ਲੈਂਦੇ ਨੇ, ਤੇ ਪੈਸੇ ਲੈ ਕੇ ਬੱਚਾ ਛੱਡਣਾ ਚਾਹੁੰਦੇ ਨੇ। ਕਈ ਥਾਵਾਂ ਦੇ ਉੱਪਰ ਬੱਚਾ ਖਤਮ ਕਰ ਦਿੱਤਾ ਗਿਆ, ਟਾਈਮ ਤੇ ਪੈਸੇ ਨਹੀਂ ਪਹੁੰਚੇ। ਤੇ ਇੱਕ ਗਰੋਹ ਉਹ ਵੀ ਨੇ ਜਿਹੜੇ ਬੱਚੇ ਦਾ ਥੋਹ ਪਤਾ ਹੀ ਨਹੀਂ ਲੱਗਣ ਦਿੰਦੇ, ਉਹ ਤਾਂ ਪੈਸੇ ਵੀ ਨਹੀਂ ਮੰਗਦੇ, ਉਹ ਤਾਂ ਉਹਦੇ ਘਰਦਿਆਂ ਤੋਂ ਫਿਰੌਤੀ ਵੀ ਨਹੀਂ ਮੰਗਦੇ। ਉਹ ਕੀ ਕਰਦੇ ਨੇ? ਅਗਵਾ ਕੀਤਾ, ਲੈ ਗਏ, ਅੰਗ ਕੱਢ ਕੇ ਤੇ ਫਿਰ ਵੇਚਦੇ ਨੇ। ਤੇ ਅੰਗਾਂ ਦੀ, ਮਨੁੱਖੀ ਸਰੀਰ ਦੇ ਤੰਦਰੁਸਤ ਅੰਗਾਂ ਦੀ ਜਿਹੜੀ ਕੀਮਤ ਹੈ, ਉਹ ਇੱਕ ਇੱਕ ਸਰੀਰ ਦੇ ਅੰਗਾਂ ਦੀ ਦੱਸਿਆ ਜਾਂਦਾ ਛੇ ਸੱਤ ਕਰੋੜ ਰੁਪਈਆ ਟੋਟਲ ਮਿਲ ਜਾਂਦਾ ਕਈ ਵਾਰੀ। ਤਾਂ ਬਹੁਤ ਮਹਿੰਗੇ ਅੰਗ, ਲੀਵਰ, ਗੁਰਦੇ, ਫੇਫੜੇ, ਅੱਖਾਂ, ਗੋਡੇ, ਹਰ ਚੀਜ਼ ਜਿਹੜੀ ਆ ਉਹ ਪੂੰਜੀਵਾਦੀ ਮਾਰਕੀਟ ਦੇ ਵਿੱਚ ਵਿਕ ਜਾਂਦੀ ਆ। ਇਸ ਗਰੋਹਾਂ ਦੇ ਵਿੱਚ ਕੁਝ ਕੁ ਰੱਬ ਸਮਝੇ ਜਾਂਦੇ ਡਾਕਟਰ ਵੀ ਨੇ। ਕਈ ਡਾਕਟਰਾਂ ਨੂੰ ਸਜ਼ਾਵਾਂ ਵੀ ਹੋ ਚੁੱਕੀਆਂ ਨੇ ਜਿਨ੍ਹਾਂ ਨੇ ਇਹ ਕੰਮ ਕੀਤੇ ਨੇ। ਹੁਣ ਜਦੋਂ ਕਲਕੱਤਾ ਦੇ ਵਿੱਚ ਰੇਪ ਕਾਂਡ ਵਾਪਰਿਆ ਹੈ ਲੜਕੀ ਦੇ ਨਾਲ ਮੈਡੀਕਲ ਕਾਲਜ ਦੇ ਵਿੱਚ, ਤਾਂ ਉੱਥੋਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਨਿਕਲ ਕੇ ਆਈਆਂ, ਜਿਨ੍ਹਾਂ 'ਚ ਇਹ ਕਿਹਾ ਗਿਆ ਵੀ ਉਸ ਮੈਡੀਕਲ ਕਾਲਜ ਦੇ ਵਿੱਚ ਵੀ ਕਈ ਗਲਤ ਕੰਮ ਚੱਲਦੇ ਸੀ, ਜਿਨ੍ਹਾਂ ਦਾ ਪਤਾ ਉਸ ਕੁੜੀ ਨੂੰ ਲੱਗ ਚੁੱਕਾ ਸੀ, ਉਹਦੇ ਹੱਥ ਕੁਝ ਸਬੂਤ ਲੱਗ ਚੁੱਕੇ ਸੀ ਤੇ ਇਸ ਕਰਕੇ ਉਸ ਕੁੜੀ ਨੂੰ ਬੜੀ ਜਲਾਲਤ ਦੇ ਨਾਲ ਖਤਮ ਕੀਤਾ ਗਿਆ ਤੇ ਫਿਰ ਮੁੱਦਾ ਹੋਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਸੱਚ ਤਫਤੀਸ਼ ਦੇ ਦਰਮਿਆਨ ਸਾਹਮਣੇ ਆਏਗਾ, ਪਰ ਦਿਨ ਪ੍ਰਤੀ ਦਿਨ ਪੰਜਾਬ ਦਾ ਕੀ ਮਾਹੌਲ ਬਣ ਰਿਹਾ, ਇਹਦੇ ਬਾਰੇ ਲਾਜ਼ਮੀ ਤੌਰ ਤੇ ਜਿਹੜੇ ਚਿੰਤਤ ਪੰਜਾਬੀ ਨੇ ਉਹਨਾਂ ਨੂੰ ਸੋਚਣਾ ਪਵੇਗਾ ਕਿ ਸਾਡੇ ਬੱਚੇ ਹੁਣ ਘਰ ਦੇ ਬੂਹੇ ਅੱਗੇ ਵੀ ਸੁਰੱਖਿਅਤ ਨਹੀਂ? ਕੀ ਸਾਡੀਆਂ ਧੀਆਂ, ਭੈਣਾਂ ਤੇ ਕੁੜੀਆਂ ਪੜ੍ਹਨ ਗਈਆਂ ਵੀ ਸੁਰੱਖਿਅਤ ਨਹੀਂ? ਕੀ ਸਾਡੇ ਨੌਜਵਾਨ ਪੁੱਤ ਜੇਕਰ ਘਰੋਂ ਬਾਹਰ ਜਾਂਦੇ ਨੇ ਤਾਂ ਉਹ ਨਸ਼ਿਆਂ ਤੋਂ ਬਿਲਕੁਲ ਸੁਰੱਖਿਅਤ ਨਹੀਂ? ਹਰ ਮਾਂ-ਪਿਓ ਨੂੰ ਅੱਜ ਡਰ ਲੱਗਦਾ ਹੈ ਵੀ ਜੇ ਉਹਦਾ ਪੁੱਤ ਗੱਭਰੂ ਹੈ ਤੇ ਉਹ ਨਸ਼ਿਆਂ ਨਾਲ ਬਰਬਾਦ ਨਾ ਹੋ ਜੇ, ਜੇ ਉਹਨਾਂ ਦੀ ਧੀ ਬਿਮਾਰ ਹੈ ਤਾਂ ਉਹ ਕਿਸੇ ਗਲਤ ਘਟਨਾ ਦਾ ਸ਼ਿਕਾਰ ਨਾ ਹੋ ਜੇ, ਜੇ ਉਹਨਾਂ ਦਾ ਬੱਚਾ ਛੋਟਾ ਹੈ ਤਾਂ ਉਹ ਅਗਵਾ ਨਾ ਹੋ ਜੇ। ਤੇ ਫਿਰ ਇਹ ਕਿਹੋ ਜਿਹਾ ਮਾਹੌਲ ਪਸਰ ਰਿਹਾ, ਇਹ ਕੀ ਹੋ ਰਿਹਾ ਹੈ? ਇੱਥੇ ਚਾਹੀਦਾ ਹੈ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਕਿ ਉਹ ਮੁਸਤੈਦੀ ਤੋਂ ਕੰਮ ਲੈਣ। ਸਿਰਫ ਬਿਆਨ ਦਾਗਣ ਨਾਲ ਕੁਝ ਨਹੀਂ ਬਣਨਾ। ਬਿਆਨਾਂ ਨਾਲ ਨਾ ਤਾਂ ਭਾਰਤ ਵਿਸ਼ਵ ਗੁਰੂ ਬਣਿਆ, ਨਾ ਡਿਜੀਟਲ ਇੰਡੀਆ ਬਣਿਆ ਤੇ ਨਾ ਪੰਜਾਬ ਸਰਕਾਰ ਦਾ ਰੰਗਲਾ ਪੰਜਾਬ ਬਣਨਾ। ਸੁਖਬੀਰ ਬਾਦਲ ਹੋਰੀ ਵੀ ਪੰਜਾਬ ਨੂੰ ਕੈਲੀਫੋਰਨੀਆ ਬਣਾਉਂਦੇ ਰਹੇ ਨੇ, ਪਰ ਪੰਜਾਬ ਦੀ ਮੰਗ ਸੀ ਕਿ ਹਾੜੇ ਹਾੜੇ ਇਹਨੂੰ ਪੰਜਾਬ ਹੀ ਬਣਾ ਦਿਓ, ਕੈਲੀਫੋਰਨੀਆ ਤੁਸੀਂ ਛੱਡੋ। ਉਹ ਪੰਜਾਬ ਜਿੱਥੇ ਗੁਰੂਆਂ ਦੀ ਬਾਣੀ ਵਸਦੀ ਹੈ, ਜਿੱਥੇ ਸਾਡੀਆਂ ਸਾਂਝਾਂ ਵਸਦੀਆਂ ਨੇ, ਜਿੱਥੇ ਹਰ ਪਿੰਡ ਇੱਕ ਘਰ ਵਾਂਗ ਹੁੰਦਾ ਸੀ, ਜਿੱਥੇ ਲੋਕਾਂ ਦੇ ਅੰਦਰ ਦਰਦ ਸੀ, ਦੁੱਖ ਸੀ, ਹਮਦਰਦੀਆਂ ਸੀ, ਇੱਕ ਦੂਜੇ ਨਾਲ ਸਾਂਝਾਂ ਸੀ, ਉਹ ਪੰਜਾਬ ਸਾਡਾ ਸਾਨੂੰ ਮੋੜ ਦਿਓ। ਸਰਕਾਰਾਂ ਉਹ ਕਦੇ ਨਹੀਂ ਮੋੜ ਸਕਣਗੀਆਂ, ਕਿਉਂਕਿ ਸਰਕਾਰਾਂ ਕੋਲ ਨਾ ਨੀਅਤ ਹੈ ਨਾ ਨੀਤੀ ਹੈ, ਤੇ ਨੀਤੀ ਨੀਅਤ ਚੋਂ ਨਿਕਲਦੀ ਹੈ, ਤੇ ਜਦੋਂ ਤੱਕ ਨੀਅਤ ਨਹੀਂ ਉਦੋਂ ਤੱਕ ਨੀਤੀ ਬਣ ਨਹੀਂ ਸਕਦੀ, ਤੇ ਨੀਅਤ ਉਦੋਂ ਨਿਕਲੇਗੀ ਜਦੋਂ ਤੱਕ ਇਹ ਸਰਕਾਰਾਂ ਦਾ ਚੋਣ ਲੜਨ ਦਾ ਪ੍ਰਬੰਧ ਪੂੰਜੀਪਤੀਆਂ ਦੇ ਹੱਥਾਂ ਚੋਂ ਬਾਹਰ ਨਿਕਲੇਗਾ, ਉਦੋਂ ਨੀਅਤ ਨਿਕਲੇਗੀ। ਓਨਾ ਟਾਈਮ ਤਾਂ ਅਦਾਦਾਰੀਆਂ ਦੇਣਦਾਰੀਆਂ ਹੀ ਰਹਿਣਗੀਆਂ। ਜਿਨ੍ਹਾਂ ਤੋਂ ਪੈਸੇ ਲੈ ਕੇ ਚੋਣਾਂ ਲੜੀਆਂ ਜਾਣਗੀਆਂ, ਉਹਨਾਂ ਦੇ ਕਰਜ਼ਦਾਰ ਹੋ ਕੇ ਫਿਰ ਪੰਜ ਸਾਲ ਉਹਨਾਂ ਮੁਤਾਬਕ ਚੱਲਣ ਦੀਆਂ ਦੇਣਦਾਰੀਆਂ ਹੀ ਅਦਾ ਕਰਦੀਆਂ ਰਹਿੰਦੀਆਂ ਨੇ ਸਰਕਾਰਾਂ। ਸੋ ਅੱਜ ਦੀ ਇਸ ਘਟਨਾ ਨੇ ਬੜਾ ਕੁਝ ਸੋਚਣ ਲਾਇਆ। ਅੱਜ ਪੁਲਿਸ ਨੂੰ ਇਸ ਘਟਨਾ ਦੀ ਸ਼ਾਬਾਸ਼ ਦੇਣੀ ਜ਼ਰੂਰ ਬਣਦੀ ਹੈ, ਕਿਉਂਕਿ ਮਾਪੇ ਬਹੁਤ ਟੈਨਸ਼ਨ 'ਚ ਆ ਚੁੱਕੇ ਸੀ, ਜਿਨ੍ਹਾਂ ਦਾ ਛੋਟਾ ਜਿਹਾ ਮਾਸੂਮ ਬੱਚਾ ਚੁੱਕ ਲਿਆ ਗਿਆ ਸੀ ਔਰ ਉਹਨਾਂ ਤੋਂ ਦੋ ਕਰੋੜ ਮੰਗ ਲਿਆ ਗਿਆ ਸੀ, ਔਰ ਫਿਰ ਇਹ ਵੀ ਨਹੀਂ ਪਤਾ ਹੁੰਦਾ ਵੀ ਪੈਸੇ ਲੈ ਕੇ ਵੀ ਹੈਵਾਨ ਮੋੜਨਗੇ ਜਾਂ ਨਹੀਂ ਮੋੜਨਗੇ, ਤਾਂ ਉਹਨਾਂ ਮਾਪਿਆਂ ਦੀ ਕੀ ਹਾਲਾਤ ਹੋ ਸਕਦੀ ਹੈ, ਇਹ ਤੁਸੀਂ ਸੋਚ ਸਕਦੇ ਹੋ। ਮਾਪਿਆਂ ਦੀ ਮਨੋਦਸ਼ਾ ਬਹੁਤ ਭੈੜੀ ਸੀ, ਪਰ ਪੁਲਿਸ ਨੇ ਬਹੁਤ ਮੁਸਤੈਦੀ ਤੇ ਯੋਗਤਾ ਤੋਂ ਕੰਮ ਲਿਆ, ਸਖਤ ਮਿਹਨਤ ਕੀਤੀ। ਪੁਲਿਸ ਨੇ ਆਪਣਾ ਹਰ ਜਰੀਆ ਵਰਤਿਆ, ਟੈਕਨੀਕਲ ਮਾਹਰ ਔਰ ਪੁਲਿਸ ਸਾਰਾ ਕੁਝ ਤੰਤਰ ਲਾ ਕੇ ਉਹਨਾਂ ਤੱਕ ਪਹੁੰਚ ਗਈ ਜਿਨ੍ਹਾਂ ਨੇ ਇਸ ਮਾਸੂਮ ਨੂੰ ਘਰ ਦੇ ਅੱਗੋਂ ਅਗਵਾ ਕੀਤਾ ਸੀ, ਔਰ ਆਖਰ ਪੁਲਿਸ ਨੇ ਹਿਮਾਚਲ ਦੇ ਵਿੱਚ ਜਾ ਕੇ ਇਹ ਬੱਚਾ ਬਰਾਮਦ ਕਰ ਲਿਆ, ਤੇ ਬਰਾਮਦ ਕਰਕੇ ਜਦ ਮਾਪਿਆਂ ਦੇ ਹਵਾਲੇ ਕੀਤਾ ਤਾਂ ਮਾਪਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਇਹ ਤੁਸੀਂ ਸੋਚ ਹੀ ਸਕਦੇ ਹੋ ਬੱਚਿਆਂ ਵਾਲਿਓ, ਬੱਚੇ ਸਾਰਿਆਂ ਦੇ ਘਰਾਂ 'ਚ ਨੇ, ਤੇ ਸੋਚ ਕੇ ਵੇਖੋ ਕਿ ਪੁੱਤ ਨੂੰ ਕੋਈ ਅਗਵਾ ਕਰਕੇ ਲੈ ਜੇ ਤੇ ਚੌਵੀ ਘੰਟੇ ਤੱਕ ਉਹ ਸਾਡੇ ਸੰਪਰਕ ਤੋਂ ਬਾਹਰ ਹੋਵੇ ਤਾਂ ਇੱਕ ਇੱਕ ਸੈਕਿੰਡ ਕੀ ਸੋਚ ਸੋਚ ਕੇ ਗੁਜ਼ਰਦਾ ਹੈ। ਉਦਾਂ ਹੀ ਪਠਾਨਕੋਟ ਦੇ ਇਸ ਪਰਿਵਾਰ ਦਾ ਟਾਈਮ ਗੁਜ਼ਰਿਆ, ਪਰ ਪੁਲਿਸ ਅਫਸਰਾਂ ਨੇ ਮੁਸਤੈਦੀ ਦਿਖਾ ਕੇ ਬੱਚਾ ਘਰੇ ਲੈ ਆਂਦਾ। ਅਸੀਂ ਉਮੀਦ ਕਰਾਂਗੇ ਕਿ ਪੰਜਾਬ ਪੁਲਿਸ ਜੇ ਸਾਰੀਆਂ ਘਟਨਾਵਾਂ ਤੇ ਐਦਾਂ ਕੰਮ ਕਰੇ ਤਾਂ ਸੱਚਮੁੱਚ ਬਹੁਤ ਕੁਝ ਠੀਕ ਹੋ ਸਕਦਾ ਹੈ। ਪੁਲਿਸ ਪ੍ਰਸ਼ਾਸਨ ਦੇ ਹੱਥ ਵੱਸ ਉਹ ਸਭ ਕੁਝ ਹੈ ਜਿਹਦੇ ਤੋਂ ਲੋਕ ਬੜੇ ਦੁਖੀ ਨੇ, ਤੰਗ ਨੇ। ਪਤਾ ਨਹੀਂ ਹੈ ਸ਼ਾਮ ਨੂੰ ਛੇ ਵਜੇ ਸੱਤ ਵਜੇ ਤੋਂ ਬਾਅਦ ਤਾਂ ਕਿਸੇ ਨੇ ਕਿਤੇ ਜਾਣਾ ਹੈ ਤਾਂ ਲੋਕ ਜਾਂਦੇ ਹੀ ਨਹੀਂਗੇ।
ਤੇ ਦਿਨ ਵੇਲੇ ਵੀ ਜੇਕਰ ਕੋਈ ਇਕੱਲਾ ਕਰਾ ਕਿਤੇ ਜਾ ਰਿਹਾ ਤਾਂ ਇੱਕ ਮਨ 'ਚ ਤੌਖਲਾ ਜ਼ਰੂਰ ਰਹਿੰਦਾ ਕਿ ਯਾਰ ਕੋਈ ਲੁੱਟ ਖੋਹ ਹੀ ਨਾ ਕਰ ਲਵੇ। ਲੁੱਟਾਂ ਖੋਹਾਂ ਬਹੁਤ ਵੱਡੇ ਪੱਧਰ ਤੇ ਵੱਧ ਗਈਆਂ ਨੇ। ਦਿਨ ਦੀਵੀ ਤੁਰੀਆਂ ਜਾਂਦੀਆਂ ਔਰਤਾਂ ਦੇ ਗਲ 'ਚੋਂ ਚੈਨੀ ਝਪਟ ਲੈਣੀ, ਕੰਨ ਪਾੜ ਕੇ ਵਾਲੀਆਂ ਖਿੱਚ ਕੇ ਲੈ ਜਾਣੀਆਂ, ਹੱਥ 'ਚੋਂ ਮੋਬਾਈਲ ਖੋਹ ਕੇ ਲੈ ਜਾਣਾ ਜਾਂ ਕਿਸੇ ਦਾ ਕੱਲੀ ਰੋਟੀ ਵਾਲਾ ਪਾਇਆ ਹੋਇਆ ਝੋਲਾ ਲੈ ਜਾਣਾ, ਇਹ ਆਪਣੇ ਆਪ 'ਚ ਵੱਡੀ ਤਰਾਸਦੀ ਹੈ। ਪਿਛਲੇ ਦਿਨੀ ਘਟਨਾ ਵਾਪਰੀਆਂ ਕਿ ਦਿਹਾੜੀ ਕਰਕੇ ਮਜ਼ਦੂਰ ਵਾਪਸ ਆ ਰਿਹਾ ਸੀ ਸਾਈਕਲ ਦੇ ਉੱਪਰ ਤੇ ਰੋਟੀ ਵਾਲਾ ਡੱਬਾ ਖੋਹ ਕੇ ਲੈ ਗਏ। ਹੁਣ ਇੱਥੋਂ ਪੋਲ ਖੁੱਲਦੀ ਹੈ ਪੂਰੇ ਰਾਜ ਪ੍ਰਬੰਧ ਦੀ ਕਿ ਮਜ਼ਦੂਰ ਕੋਲ ਹੈ ਕੁਛ ਨਹੀਂ ਸੀ ਦੇਣ ਨੂੰ ਤੇ ਚੋਰ ਵੀ ਰੋਟੀ ਨਾਲ ਹੀ ਸੰਤੁਸ਼ਟ ਹੋ ਗਏ ਤੇ ਕੱਲਾ ਰੋਟੀ ਵਾਲਾ ਡੱਬਾ ਖੋਹ ਕੇ ਲੈ ਗਏ। ਲੋਕਾਂ ਦੀ ਤੇ ਲੁੱਟਣ ਵਾਲਿਆਂ ਦੀ ਦੋਨਾਂ ਦੀ ਹਾਲਤ ਕਿਸ ਥਾਂ ਤੇ ਖੜੀ ਹੈ, ਇਹ ਵੀ ਸੋਚਣਾ ਪਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।